ਸੰਤ ਬਾਬਾ ਕਰਤਾਰ ਸਿੰਘ ਖਾਲਸਾ ਮਹਾਂਪੁਰਸ਼ ਖੜੇ ਨੇ ਕੇਸਗੜ੍ਹ ਸਾਹਿਬ ਦੇ ਸਾਹਮਣੇ ਤੇ ਬੈਰਾਗ ਵਿੱਚ ਅੱਖਾਂ 'ਚ ਹੰਝੂ ਆ ਗਏ। ਮਹਾਂਪੁਰਖਾਂ ਨੂੰ ਬਾਣੀ ਸੁਣਾ ਰਹੇ ਸੀ ਪਹਿਲਾਂ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਜੀ ਨੂੰ, ਤੇ ਬਾਣੀ ਦੀ ਸੰਪੂਰਨਤਾ ਤੋਂ ਬਾਅਦ ਕੇਸਗੜ੍ਹ ਸਾਹਿਬ ਵੱਲ ਦੇਖਣ ਲੱਗ ਪਏ, ਤਖਤ ਸਾਹਿਬ ਵੱਲ, ਤੇ ਨਾਲੇ ਅੱਖਾਂ 'ਚ ਹੰਝੂ ਆ ਗਏ। ਮਹਾਰਾਜ, ਤੁਹਾਡੇ ਕੌਤਕ ਇਸ ਥਾਂ ਦੇ ਉੱਤੇ ਕਣ ਕਣ ਦੇ ਉੱਤੇ ਆਪ ਜੀ ਦੀਆਂ ਬਖਸ਼ਿਸ਼ਾਂ ਹੋਈਆਂ, ਚਰਨ ਪਏ ਸਿੰਘਾਂ ਦੇ, ਉਹ ਕੈਸਾ ਨਜ਼ਾਰਾ ਹੋਏਗਾ। ਸੰਤ ਬਾਬਾ ਗੁਰਬਚਨ ਸਿੰਘ ਖਾਲਸਾ ਪਿੱਛੋਂ ਆਵਾਜ਼ ਦਿੱਤੀ, ਕਰਤਾਰ ਸਿਆਂ ਭੁੱਲ ਗਿਆ ਸਭ ਕੁਝ, ਇੱਥੇ ਪਿਤਾ ਸਤਿਗੁਰੂ ਜੀ ਦੇ ਨਾਲ ਰਹਿ ਕੇ ਆਨੰਦ ਮਾਣੇ ਤੁਸੀਂ ਵੀ ਸਾਰੇ, ਆਪਾਂ ਸਾਰਿਆਂ ਹੀ ਭੁੱਲ ਗਿਆ ਉਹ। ਇੰਨਾ ਬਚਨ ਕਿਹਾ ਤੇ ਨਾਲ ਹੀ ਸਭ ਕੁਝ ਨਜ਼ਾਰਾ ਸਾਹਮਣੇ ਪ੍ਰਗਟ ਕਰ ਦਿੱਤਾ। ਤੇ ਇਸ ਵਾਸਤੇ ਗੁਰਮੁਖ ਪੁਰਾਣੇ ਦੱਸਦੇ ਆ, ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਨੇ ਖੁਦ ਹੀ ਦੱਸਿਆ ਸੀ, ਕਹਿੰਦੇ ਉਦੋਂ ਭਾਈ ਉਦੈ ਸਿੰਘ ਜੀ ਦੇ ਰੂਪ ਵਿੱਚ ਸੇਵਾ ਕੀਤੀ ਸੀ। ਉਹ ਸੂਰਬੀਰਤਾ, ਉਹ ਬਹਾਦਰੀ ਐਵੇਂ ਨਹੀਂ ਸੀ ਇਹਨਾਂ ਵਿੱਚ।